ਮਾਨਸਾ ਸ਼ਹਿਰ 'ਚ ਇੱਕ ਵਾਰ ਫੇਰ ਬਰਸਾਤੀ ਪਾਣੀ ਨੇ ਲੋਕਾਂ ਦੀ ਜ਼ਿੰਦਗੀ ਮੁਸ਼ਕਲ ਕਰ ਦਿੱਤੀ ਹੈ। ਸਿਰਫ ਬਰਸਾਤ ਹੀ ਨਹੀਂ, ਸੀਵਰੇਜ ਦਾ ਗੰਦਾ ਪਾਣੀ ਵੀ ਲੋਕਾਂ ਦੇ ਘਰਾਂ ਤੇ ਦੁਕਾਨਾਂ ਦੇ ਬਾਹਰ ਖੜਾ ਹੋਣ ਕਾਰਨ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ਹਿਰ ਵਾਸੀਆਂ ਨੇ ਦੱਸਿਆ ਕਿ ਇਹ ਗੰਦਾ ਪਾਣੀ ਮਹੀਨਿਆਂ ਤੋਂ ਖੜਾ ਹੈ, ਜਿਸ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਲੋਕ ਕਈ ਵਾਰ ਪ੍ਰਸ਼ਾਸਨ ਨੂੰ ਇਸ ਮਾਮਲੇ ਦੀ ਜਾਣਕਾਰੀ ਦੇ ਚੁੱਕੇ ਨੇ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਹੁਣ ਹਾਲਾਤ ਐਨੇ ਨੇੜੇ ਆ ਗਏ ਨੇ ਕਿ ਲੋਕ ਸੜਕਾਂ ਤੇ ਉਤਰਨ ਲਈ ਮਜਬੂਰ ਹੋ ਗਏ ਨੇ। ਆਓ ਦੇਖਦੇ ਹਾਂ ਪੂਰੀ ਖਬਰ।
ਸੀਵਰੇਜ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਸਾਡੀ ਜਿਹੜੀ ਅ, ਵਾਰਡ ਨੰਬਰ ਸੋਲਾਂ ਸਤਾਰਾਂ ਦੀ ਸੰਘਰਸ਼ ਕਮੇਟੀ ਬਣੀ ਆ, ਅੱਜ ਅਸੀਂ ਇੱਕ ਮੀਟਿੰਗ ਕੀਤੀ ਆ। ਮੀਟਿੰਗ ਦੇ ਵਿੱਚ ਅਸੀਂ ਇੱਕ ਫੈਸਲਾ ਲਿਆ ਗਾ। ਅਸੀਂ ਪਹਿਲਾਂ ਵੀ ਈਓ ਸਾਹਿਬ ਨੂੰ ਮਿਲੇ ਸੀਗੇ, ਐਸਡੀਐਮ ਸਾਹਿਬ ਨੂੰ ਵੀ ਮਿਲੇ ਹੋਏ ਆ, ਐਮਐਲਏ ਸਾਹਿਬ ਨੂੰ ਮਿਲੇ, ਡੀਸੀ ਸਾਹਿਬ ਨੂੰ ਮਿਲੇ, ਪਰ ਲੇਕਿਨ ਜਿਹੜੀਆਂ ਐਪਲੀਕੇਸ਼ਨਾਂ ਨੇਗੀਆਂ, ਇਹ ਕਾਗਜ਼ ਬਣ ਕੇ ਸਾਡਾ ਰਹਿ ਗਿਆ। ਪਰ ਲੇਕਿਨ ਕਦੇ ਵੀ ਫੌਰੀ ਤੌਰ ਤੇ ਕੋਈ ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਨਹੀਂ ਮੰਨੀਆਂ ਗਈਆਂ। ਪਰ ਸਾਨੂੰ ਦਿਲਾਸੇ ਇਹਨਾਂ ਨੇ ਪੂਰੇ ਦਿੱਤੇ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਫੌਰੀ ਤੌਰ ਤੇ ਅਸੀਂ ਲਾਗੂ ਕਰਦੇ ਹਾਂ। ਅੱਜ ਤੁਸੀਂ ਸਾਡੇ ਇੱਥੇ ਦੇਖੀ ਵਾਰਡ ਦੇ ਵਿੱਚ ਆ ਕੇ ਕਿੰਨਾ ਗੰਦਾ ਪਾਣੀ ਆ ਸੀਵਰੇਜ ਦਾ। ਮੈਂ ਅੱਜ ਤੁਸੀਂ ਲਾ ਲਓ ਵੀਹ ਦਿਨਾਂ ਬਾਅਦ ਆਪਣੇ ਘਰ ਦੇ ਵਿੱਚ ਵਾਪਸੀ ਕੀਤੀ ਆ। ਮੇਰਾ ਬੇਟਾ ਏਮਸ ਦੇ ਵਿੱਚ ਦਾਖਲ ਸੀ, ਇੰਨੀ ਇਨਫੈਕਸ਼ਨ ਹੋਈ ਸੀ ਇਸ ਪਾਣੀ ਦੇ ਵਿੱਚੋਂ, ਵੀਹ ਦਿਨ ਮੈਂ ਹਸਪੀਟਲ ਦੇ ਵਿੱਚ ਕੱਟ ਕੇ ਆਇਆਗਾ। ਪਰ ਇੱਧਰਲੇ ਲੋਕ ਜਿਹੜੇ ਇੰਨੇ ਪੀੜਤ ਨੇ, ਬਿਮਾਰੀਆਂ 'ਚ ਘਿਰ ਗਏ, ਗੰਦੇ ਪਾਣੀ 'ਚ ਬੈਠੇ ਹਾਂ ਅਸੀਂ, ਜਿਹੜਾ ਇੱਥੋਂ ਦੀ ਲੰਘਣ ਲਈ ਰਾਜੀ ਨਹੀਂ ਆ। ਤੁਸੀਂ ਆ ਦੇਖ ਲਓ, ਜਿਹੜੇ ਇੱਥੇ ਲੋਕ ਰਹਿੰਦੇ ਨੇ ਉਹਨਾਂ ਦਾ ਕੀ ਹਾਲ ਆ। ਦਾ ਘਟੀਆ ਪ੍ਰਸ਼ਾਸਨ ਹਾਏ ਹਾਏ।
ਮਾਮਲਾ ਜੀ ਇਹ ਹੈ, ਤੁਸੀਂ ਪਹਿਲਾਂ ਇਹਨਾਂ ਐਪਲੀਕੇਸ਼ਨਾਂ ਕੰਨੀ ਦੇਖ ਸਕਦੇ ਹੋ। ਇਹ ਕੁਝ ਸਮੇਂ ਤੋਂ ਅਸੀਂ ਨਗਰ ਕੌਂਸਲ ਮਾਨਸਾ, ਐਸਡੀਓ ਮਾਨਸਾ, ਆਪਣੇ ਐਮਐਲਏ ਮਾਨਸਾ ਤੇ ਡੀਸੀ ਮਾਨਸਾ, ਇਹਨਾਂ ਨੂੰ ਦੇ ਕੇ ਆ ਚੁੱਕੇ ਹਾਂ ਤੇ ਇਹ ਕਾਗਜ਼ੀ ਕਾਰਵਾਈ ਦੇ ਵਿੱਚ ਹੀ ਰਹਿ ਚੁੱਕੀਆਂ ਨੇ। ਨਾ ਕਿ ਸਾਡਾ ਕੋਈ ਨਿਕਾਸ ਹੋਇਆ, ਨਾ ਕਿਸੇ ਸਾਡੇ ਐਮਐਲਏ ਸਾਹਿਬ ਇੱਕ ਵਾਰੀ ਸਾਡੇ ਕੋਲ ਧਰਨੇ ਤੇ ਆ ਕੇ ਇੱਕ ਵਾਅਦਾ ਕਰਕੇ ਗਏ ਸੀਗੇ, ਜਿਸ ਦੇ ਵਿੱਚ ਲਿਖਤ ਅਨੁਸਾਰ ਅਸੀਂ ਕੁਝ ਮੰਗਾਂ ਮੰਗੀਆਂ ਸੀਗੀਆਂ। ਉਹਨਾਂ ਮੰਗਾਂ ਨੂੰ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਕੁਝ ਟਾਈਮ ਦੇ ਵਿੱਚ ਹੀ ਪੂਰਾ ਕਰ ਦਿਆਂਗੇ, ਤੇ ਉਹ ਟਾਈਮ ਉਹਨਾਂ ਦਾ ਬਹੁਤ ਟਾਈਮ ਹੋ ਗਿਆ, ਓਵਰ ਹੋ ਚੁੱਕਿਆ ਤੇ ਸਾਡਾ ਕੋਈ ਨਿਕਾਸ ਨਹੀਂ ਹੋਇਆ। ਤੁਸੀਂ ਉਧਰ ਘੁਮਾ ਕੇ ਕੈਮਰਾ ਦਿਖਾ ਸਕਦੇ ਹੋ ਵੀ ਸਾਡੇ ਮਹੱਲੇ ਦੇ ਵਿੱਚ ਪਾਣੀ ਉਵੇਂ ਹੀ ਬਰਕਰਾਰ ਹੈ। ਇਹ ਪਾਣੀ ਨਹੀਂ ਹੈ ਵੀਰੇ, ਇਹ ਕੈਮੀਕਲ ਦਾ ਰੂਪ ਧਾਰਨ ਕਰ ਚੁੱਕਿਆ। ਅਸੀਂ ਵਾਰ-ਵਾਰ ਸਰਕਾਰ ਅੱਗੇ ਬੇਨਤੀ ਕਰਦੇ ਆ ਰਹੇ ਹਾਂ, ਨਗਰ ਕੌਂਸਲ ਅੱਗੇ ਬੇਨਤੀ ਕਰਦੇ ਆ ਰਹੇ ਹਾਂ। ਖਾਸ ਕਰ ਅਸੀਂ ਸੀਵਰੇਜ ਬੋਰਡ ਦੇ ਵਿੱਚ ਤਿੰਨ ਵਾਰੀ ਜਾ ਚੁੱਕੇ ਹਾਂ, ਤਿੰਨ ਵਾਰੀ ਸੀਵਰੇਜ ਬੋਰਡ ਦੇ ਵਿੱਚ ਜਾ ਚੁੱ- ਜਾ ਚੁੱਕੇ ਹਾਂ ਤੇ ਸਾਡੀ ਇੱਕ ਵਾਰੀ ਵੀ ਸੁਣਵਾਈ ਨਹੀਂ ਹੋ ਰਹੀ ਤੇ ਸਾਨੂੰ ਸਿਰਫ ਇੱਕ ਮਿੱਠੀਆਂ ਗੋਲੀਆਂ ਦਾ ਦਿਲਾਸਾ ਦਿੱਤਾ ਜਾ ਰਿਹਾ ਹਰ ਵਾਰ ਦੇ ਵਿੱਚ।
ਪੀੜਤ ਲੋਕਾਂ ਨੂੰ ਇਨਸਾਫ ਦਿਓ, ਵੀ ਮੈਂ ਕਹਿੰਦਾ ਪ੍ਰਸ਼ਾਸਨ ਅੰਦਰ ਏਸੀਆਂ ਦੇ ਵਿੱਚ ਬੈਠਾ ਹੈਗਾ, ਕਮਰਿਆਂ ਦੇ ਵਿੱਚ ਬੈਠਾ ਹੈਗਾ, ਪਰ ਉਹ ਇੱਥੇ ਆ ਕੇ ਸਾਰ ਨਹੀਂ ਲੈਂਦਾ ਗਾ। ਇਹਨੂੰ ਕਦੇ ਵੀ ਇਸ ਮੁਹੱਲੇ ਨੂੰ ਕਦੇ ਫੌਰੀ ਤੌਰ 'ਤੇ ਜਿਹੜੀਆਂ ਮੰਗਾਂ ਨੇ ਉਹ ਕਦੇ ਲਾਗੂ ਨਹੀਂ ਕੀਤੀਆਂ। ਤੁਸੀਂ ਛੱਪੜ ਦਾ ਪਾਣੀ ਦੇਖ ਲਓ, ਛੱਪੜ ਭਰਿਆ ਹੋਇਆ। ਅੱਜ ਜਿਹੜੇ ਉਹ ਪਹਾੜ ਪਹਿਲਾਂ ਚੱਕੇ ਸੀ, ਅੱਜ ਸਾਰੇ ਸ਼ਹਿਰ ਦਾ ਗੰਦ ਲਿਆ ਕੇ ਟੋਭੇ ਨੂੰ ਡਾਊ- ਜਿਹੜਾ ਡਾਊਨ ਕਰਨਾ ਸੀਗਾ, ਵੀ ਨੀਵਾਂ ਕਰਨਾ ਸੀ, ਅੱਜ ਉਹਦੇ ਉੱਤੇ ਫੇਰ ਢੇਰੀਆਂ ਲਾਈਆਂ ਜਾ ਰਹੀਆਂ ਨੇ। ਅੱਜ ਉੱਥੇ ਫੇਰ ਸਾਡਾ ਜਿਹੜਾ ਅ, ਗਲ ਘੁੱਟ ਰਹੇ ਨੇ ਉਹ, ਸਾਡਾ ਜਿਹੜੀਆਂ ਬਿਮਾਰੀਆਂ ਸਾਨੂੰ ਸੱਦਾ ਦੇ ਰਹੀਆਂ ਨੇਗੀਆਂ। ਅਸੀਂ ਇਸ ਕਮੇਟੀ ਰਾਹੀਂ ਜਿਹੜੀ ਅੱਜ ਅਸੀਂ ਮੀਟਿੰਗ ਕੀਤੀ ਆ, ਪ੍ਰਸ਼ਾਸਨ ਨੂੰ ਅਸੀਂ ਚੁਣੌਤੀ ਦਿੰਦੇ ਆ ਵੀ ਅਸੀਂ ਜਾਂ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਅਸੀਂ ਪ੍ਰਸ਼ਾਸਨ ਦਾ ਮੂੰਹ ਦੇਖਦੇ ਹਾਂ ਵੀ ਜੇ ਸਾਡਾ ਕੰਮ ਕਰਦੇ ਆ। ਜੇ ਉਹ ਨਹੀਂ ਕਰਦੇ, ਜਿਹੜੀ ਸਾਡੀ ਸੰਘਰਸ਼ ਕਮੇਟੀ ਬਣੀ ਆ, ਸਾਡੇ ਤਿੰਨੇ ਵਾਰਡਾਂ ਦੇ ਵਿੱਚ ਜਿਹੜੇ ਵੀ ਸਾਡੇ ਲੋਕ ਸੀ ਉਹਨਾਂ ਨਾਲ ਵੀ ਗੱਲ ਹੋ ਗਈ ਆ। ਅਸੀਂ ਹੁਣ ਪੱਕੇ ਤੌਰ ਤੇ ਧਰਨਾ ਲਾਵਾਂਗੇ, ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਉਹਨਾਂ ਤੱਕ ਅਸੀਂ ਨਹੀਂ ਉੱਠਦੇ। ਸੀਵਰੇਜ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।